ਕਹਿੰਦੇ ਕਿ ਔਖੇ ਵੇਲੇ ਕੰਮ ਆਉਂਦੀ ਹੈ ਭਗਤੀ ਦੋਸਤੋ, ਅੰਧੇਰਾ ਕਾਇਮ ਰਵੇਗਾ ਤਾਂ ਕਾਇਮ ਰਵੇਗੀ ਸ਼ਕਤੀ ਦੋਸਤੋ, ਕਾਇਮ ਰਵੇਗੀ ਸ਼ਕਤੀ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਚੰਦ ਹੀ ਮਿੰਟਾਂ ਵਿੱਚ black out ਹੋ ਜਾਣਾ ਹੈ, ਸਾਇਰਨ ਵੱਜਣ ਵਾਲਾ ਹੈ ਔਰ ਇਹ ਜਾਣ ਬੁੱਝ ਕੇ ਜਿਹੜਾ ਹਨੇਰਾ ਕੀਤਾ ਜਾਵੇਗਾ, ਕਿਉਂਕਿ ਇਹ ਆਉਣ ਵਾਲੇ ਸਮੇਂ ਦੀ ਰਣਨੀਤੀ ਤਿਆਰ ਕੀਤੀ ਜਾਵੇਗੀ, ਆਉਣ ਵਾਲੇ ਖਤਰੇ ਦੀ ਤਿਆਰੀ ਕੀਤੀ ਜਾਵੇਗੀ। ਐਕਸਪਰਟਸ ਦੀ ਮੰਨੀਏ ਤਾਂ ਸੱਤ, ਅੱਠ, ਨੌ ਇਹ ਜਿਹੜੇ ਤਿੰਨ ਰਾਤਾਂ ਆ, ਇਹ ਨਾਜ਼ੁਕ ਸਥਿਤੀ ਵਾਲੀਆਂ। ਹਾਲਾਂਕਿ ਇੰਟਰਨੈਸ਼ਨਲ ਪ੍ਰੈਸ਼ਰ ਹੋਣ ਕਰਕੇ ਪਾਕਿਸਤਾਨ ਦੇ ਉੱਤੇ ਦਬਾਅ ਹੈ। ਪਾਕਿਸਤਾਨ ਨੇ ਸ਼ਾਂਤੀ ਦੇ ਪ੍ਰਸਤਾਵ ਦੀ ਗੱਲ ਕੀਤੀ ਹੈ ਔਰ ਭਾਰਤ ਨੇ ਬਦਲਾ ਲਿਆ। ਉਮੀਦ ਕਰਦੇ ਹਾਂ ਜਿਹੜੇ ਸਾਡੇ ਲੀਡਰ ਨੇ ਉਹ ਸਹੀ ਫੈਸਲੇ ਲੈਣਗੇ। ਪਰ ਸੱਤ, ਅੱਠ ਤੇ ਨੌ ਇਹ ਤਿੰਨ ਰਾਤਾਂ ਨਾਜ਼ੁਕ ਸਥਿਤੀ ਦੱਸੀ ਗਈ ਹੈ ਐਕਸਪਰਟਸ ਦੇ ਵੱਲੋਂ, ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇੱਕ ਜ਼ਿੰਮੇਵਾਰ ਨਾਗਰਿਕ ਦੀ ਭੂਮਿਕਾ ਨਿਭਾਉਣੀ ਹੈ, ਕਿਉਂਕਿ ਮੌਕ ਡਰਿਲ ਜਿਹੜੀ ਇਹ ਇੱਕ ਘੰਟੇ ਦੀ ਹੋਣ ਵਾਲੀ ਹੈ, ਇਹ ਸਾਡਾ ਅਭਿਆਸ, ਟ੍ਰੇਨਿੰਗ, ਸਾਨੂੰ ਇੱਕ ਤਰੀਕੇ ਸਮਝਾਇਆ ਜਾ ਰਿਹਾ ਕਿ ਜੇ ਵਾਰ ਹੁੰਦੀ ਹੈ, ਜੰਗ ਹੁੰਦੀ ਹੈ, ਤਾਂ ਅਸੀਂ ਆਪਣੇ ਆਪ ਦਾ ਬਚਾਅ ਕਿਵੇਂ ਕਰਨਾ। ਔਰ ਮੈਂ ਬਹੁਤ ਜਲਦੀ ਵੀਡੀਓ ਨੂੰ ਰੈਪ ਅਪ ਕਰ ਦੇਣਾ, ਕਿਉਂਕਿ ਜਿੱਦਾਂ ਹੀ ਸਾਇਰਨ ਵੱਜਣਾ ਮੈਂ ਵੀਡੀਓ ਰੈਪ ਅਪ ਕਰ ਦੇਣੀ ਹੈ। ਸਾਇਰਨ ਵੱਜਣਾ ਤਾਂ ਤੁਸੀਂ ਆਰਾਮ ਨਾਲ ਸਾਹ ਲੈਣਾ, ਜਦੋਂ ਸਾਇਰਨ ਵੱਜੇਗਾ ਆਰਾਮ ਨਾਲ ਸਾਹ ਲੈਣਾ ਤੇ ਰਨ ਨਹੀਂ ਕਰਨਾ, ਨਾ ਹੀ ਫੋਨ ਚੱਕ ਕੇ ਕਿਸੇ ਰੈਸਟੋਰੈਂਟ ਵਾਲੇ ਨੂੰ ਕਾਲ ਕਰਨੀ ਕਿ ਭਾਈ ਪੀਜ਼ਾ ਦੇ ਜਾ, ਨਾ ਹੀ ਛੱਤ ਤੇ ਚੜ੍ਹ ਕੇ ਵੀਡੀਓ ਬਣਾਉਣੀ। ਬਚਿਓ, ਕਿਤੇ ਤੁਹਾਡਾ ਗੁਆਂਢੀ ਤੁਹਾਡੀ ਨਾ ਵੀਡੀਓ ਬਣਾ ਕੇ ਵਾਇਰਲ ਕਰ ਦੇ ਕਿ ਦੇਖੋ ਇਹ ਛੱਤ ਤੇ ਚੜ੍ਹ ਕੇ ਵੀਡੀਓ ਬਣਾਉਂਦੇ ਸੀਗੇ। ਔਰ ਦੂਜੀ ਗੱਲ, ਜੇ ਕੋਈ ਸ਼ਰਾਬ ਪੀ ਕੇ ਆ ਗਿਆ ਤਾਂ ਉਹਨਾਂ ਨਾਲ ਲੜਨਾ ਨਹੀਂ, ਜਨਰੇਟਰ ਨਹੀਂ ਚਲਾਉਣਾ, ਠੀਕ ਹੈ, ਇਨਵਰਟਰ ਨਾਲ ਬੱਤੀਆਂ ਨਹੀਂ ਜਗਾਉਣੀਆਂ, ਪੱਖਾ ਚਲਾ ਲਿਓ, ਪੱਖੇ ਦੀ ਆਵਾਜ਼ ਕਿਤੇ ਬਾਹਰ ਨਹੀਂ ਆਉਣ ਲੱਗੀ, ਕਿਉਂਕਿ ਜੇ ਪੱਖਾ ਨਾ ਚਲਾਉਂਗੇ ਤਾਂ ਗਰਮੀ ਨੇ ਊਂ ਨਹੀਂ ਜੀਣ ਦੇਣਾ, ਫਿਰ ਕਹਿਣਾ ਕੋਠੇ ਚੜ੍ਹੀਏ, ਤਾਂ ਕੋਠੇ ਨਹੀਂ ਚੜ੍ਹਨਾ, ਛੱਤ ਤੇ ਨਹੀਂ ਚੜ੍ਹਨਾ, ਪੱਖਾ ਚਲਾ ਲੈਣਾ, ਆਰਾਮ ਨਾਲ ਬਹਿਣਾ, ਡਰਨਾ ਨਹੀਂ ਹੈ, ਘਬਰਾਉਣਾ ਨਹੀਂ ਹੈ। ਇਹ ਤੁਹਾਡਾ ਅਭਿਆਸ ਹੈ, ਜੇ ਖਤਰਾ ਬਣਿਆ ਉਹਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ। ਤੋ ਸਾਥੀਓ, ਇੱਕ ਮੈਂ ਗੱਲ ਦੱਸ ਦੇਣੀ ਚਾਹੁੰਦਾ, ਕਿਉਂਕਿ ਬਹੁਤ ਸਾਰੇ ਭੈਣ ਭਰਾ ਪੁੱਛ ਰਹੇ ਆ ਕਿ ਇਹ ਅਭਿਆਸ ਕਿਉਂ। ਸਾਥੀਓ, ਅਭਿਆਸ ਇਸ ਕਰਕੇ ਕਿਉਂਕਿ ਜਿਹੜਾ ਅਸਮਾਨ ਤੋਂ ਦੁਸ਼ਮਣ ਆਉਣਾ, ਜੇਕਰ ਉਹ ਆਇਆ ਤਾਂ ਅਸਮਾਨ ਤੋਂ ਦੁਸ਼ਮਣ ਜਿਹੜਾ ਆ ਰਿਹਾ ਉਹ ਹੇਠਾਂ ਦੇਖ ਨਾ ਸਕੇ ਕਿ ਇੱਥੇ ਸਿਵਿਲੀਅਨਸ ਕਿੱਥੇ ਆ, ਇੱਥੇ ਵਸੋਂ ਕਿੱਥੇ ਆ, ਤੇ ਸਾਨੂੰ ਆਪਣਾ ਟਾਰਗੇਟ ਨਾ ਬਣਾ ਸਕੇ। ਉਸ ਕਰਕੇ black out ਦੀ ਜਿਹੜੀ ਟ੍ਰੇਨਿੰਗ ਹੈ ਸਾਡੇ ਲਈ ਮੌਕ ਡਰਿਲ ਬਹੁਤ ਜ਼ਰੂਰੀ ਹੈ। ਦੱਸਿਆ ਜਾ ਰਿਹਾ ਉੱਨੀ ਸੌ ਇਕਹੱਤਰ ਵਿੱਚ ਜਦੋਂ ਵਾਰ ਹੋ ਰਹੀ ਸੀਗੀ, ਉਦੋਂ ਦੀਵਾ ਤੱਕ ਨਹੀਂ ਜਗਾਣ ਦਿੱਤਾ ਜਾਂਦਾ ਸੀ। ਹੁਣ ਤਾਂ ਅਸੀਂ ਆਪਣੇ ਘਰਾਂ ਵਿੱਚ ਆਰਾਮ ਨਾਲ ਬੈਠੇ, ਉਦੋਂ ਕਹਿੰਦੇ ਇੱਕ ਸਾਂਝੀ ਛੱਤ ਦੇ ਹੇਠਾਂ ਬਿਠਾ ਲਿਆ ਜਾਂਦਾ ਸੀ ਤੇ ਕਈ ਕਈ ਦਿਨ ਲੋਕ ਆਪਣੇ ਘਰਾਂ 'ਚ ਨਹੀਂ ਸੀ ਜਾਂਦੇ। ਤੁਸੀਂ ਸਮਝੋ ਕਿ ਜੰਗਲ ਪਾਣੀ ਜਾਣ ਆਉਣਾ ਕਿੰਨਾ ਔਖਾ ਹੋਵੇਗਾ ਉਦੋਂ ਉੱਨੀ ਸੌ ਇਕਹੱਤਰ ਨੂੰ। ਪਰ ਪਿਛਲੇ ਸਮਿਆਂ ਵਿੱਚ ਜਿਹੜੀਆਂ ਵਾਰਸ ਸੀਗੀਆਂ ਨਾ ਦੋਸਤੋ, ਉਹ ਫੌਜਾਂ ਲੜਦੀਆਂ ਸਨ, ਜਿਹੜੇ ਰਾਜੇ ਸਨ ਉਹ ਮੋਹਰੇ ਜਾ ਕੇ ਲੜਦੇ ਸਨ, ਜਿਹੜੇ ਸਿਵਲੀਅਨ ਸਨ ਉਹ ਆਰਾਮ ਨਾਲ ਰਹਿੰਦੇ ਸਨ। ਫੌਜਾਂ ਜਿੱਤ ਜਾਂਦੀਆਂ ਸਨ, ਹਾਰ ਜਾਂਦੀਆਂ ਸਨ, ਤਾਂ ਵੀ ਫਰਕ ਨਹੀਂ ਸੀ ਪੈਂਦਾ। ਆਮ ਲੋਕਾਂ ਨੂੰ ਜਿਹੜੇ ਇਹ ਰਾਜੇ ਸਨ ਉਹ ਤੰਗ ਘੱਟ ਕਰਦੇ ਸਨ। ਪਰ ਅੱਜ ਕੱਲ੍ਹ ਟੈਰਰ ਇੰਨਾ ਹੋ ਗਿਆ, ਟੈਰਰਿਸਟ ਗਤੀਵਿਧੀਆਂ ਇੰਨੀਆਂ ਵੱਧ ਗਈਆਂ ਕਿ ਅੱਜ ਕੱਲ੍ਹ ਸਿਵਲੀਅਨ ਵਾਰ ਜ਼ਿਆਦਾ ਚੱਲਦੀ ਹੈ, ਆਮ ਬੰਦੇ ਨੂੰ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ, ਜਿਹੜੀ ਗੱਲ ਚਿੰਤਾ ਦਾ ਵਿਸ਼ਾ। ਔਰ ਇੱਕ ਗੱਲ ਹੋਰ ਹੈ, ਮੈਨੂੰ ਇੱਕ ਹੋਰ ਵੀਰ ਨੇ ਸਵਾਲ ਪੁੱਛਿਆ ਸੀ, ਕਹਿੰਦਾ ਮੌਕ ਡਰਿਲ ਕਿਉਂ, black out ਕਿਉਂ? ਮੈਂ ਦੱਸ ਦਿੱਤਾ ਕਿ ਜਿਹੜਾ ਦੁਸ਼ਮਣ ਜਹਾਜ਼ 'ਚ ਬਹਿ ਕੇ ਆ ਰਿਹਾ, ਜੇ ਉਹ ਕ੍ਰਾਸ ਕਰ ਜਾਂਦਾ ਐਲ ਓ ਸੀ ਤਾਂ ਉਹਨੂੰ ਹੇਠਾਂ ਨਜ਼ਰ ਨਾ ਆਵੇ ਕਿ ਅਸੀਂ ਕਿੱਥੇ, ਕਿਉਂਕਿ ਉਹਦੀ ਨੈਵੀਗੇਸ਼ਨ ਲਾਈਟ ਹੀ ਹੋਣੀ ਹੈ। ਜਦੋਂ ਥੱਲੇ ਲਾਈਟ ਉਹਨੂੰ ਉੱਤੇ ਨਜ਼ਰ ਆਉਣੀ ਨਾ, ਤਾਂ ਉਹਨੇ ਬਟਨ ਦੱਬ ਕੇ ਮਿਸਾਈਲ ਸਿੱਟ ਦੇਣੀ ਹੈ। ਹੁਣ ਦੂਜੀ ਗੱਲ ਹੋਰ ਸਮਝੀਏ ਕਿ ਇਹ ਜਿਹੜੇ ਜਹਾਜ਼ ਹੁੰਦੇ, ਇਹਨਾਂ ਦੀ ਸਪੀਡ ਕਿੰਨੀ ਤੇਜ਼ ਹੁੰਦੀ ਹੈ, ਇਹ ਮਿੰਟਾਂ ਸਕਿੰਟਾਂ 'ਚ ਜ਼ਿਲ੍ਹੇ ਪਾਰ ਕਰ ਜਾਂਦੇ ਆ। ਪਹਿਲੀ ਗੱਲ ਤਾਂ ਸਾਡੇ ਜਿਹੜੇ ਫੌਜੀ ਵੀਰ ਆ, ਸਾਡੇ ਫੌਜੀ ਜਵਾਨ ਆ, ਉਹਨਾਂ ਨੇ ਇਹਨਾਂ ਨੂੰ ਆਉਣੇ ਨਹੀਂ ਦੇਣਾ, ਕਿਉਂਕਿ ਸਾਡੇ ਜਿਹੜੇ ਫੌਜੀ ਜਵਾਨ ਆ ਉਹ ਕੇਪੇਬਲ ਨੇ, ਉਹ ਸਮਰੱਥ ਨੇ, ਉਹ ਡਰਦੇ ਨਹੀਂ। ਉਹਨਾਂ ਸੂਰਵੀਰਾਂ ਨੂੰ ਸਲਾਮ ਜੋ ਇਹਨਾਂ ਹਾਲਾਤਾਂ ਵਿੱਚ ਵੀ ਜਿਹੜੇ ਜੰਗ ਦੇ ਮੈਦਾਨ 'ਚ ਖੜੇ ਆ। ਪਹਿਲੀ ਗੱਲ ਤਾਂ ਉਹਨਾਂ ਨੇ ਇਹਨਾਂ ਨੂੰ ਐਲ ਓ ਸੀ ਕ੍ਰਾਸ ਕਰਨੇ ਨਹੀਂ ਦੇਣੀ ਦੁਸ਼ਮਣ ਦੇਸ਼ ਦੇ ਜਹਾਜ਼ਾਂ ਨੂੰ। ਪਰ ਬਾਈ ਚਾਂਸ ਜੇ ਕ੍ਰਾਸ ਕਰ ਵੀ ਗਏ ਤਾਂ ਜੇ ਸਾਡੇ ਸ਼ਹਿਰ ਦੀਆਂ ਬੱਤੀਆਂ ਬੰਦ ਹੋਵਣਗੀਆਂ ਤਾਂ ਮਿੰਟਾਂ ਸਕਿੰਟਾਂ 'ਚ ਇਹਨਾਂ ਨੇ ਜ਼ਿਲ੍ਹਾ ਪਾਰ ਕਰ ਜਾਣਾ ਤੇ ਉਨੀ ਦੇਰ ਨੂੰ ਸਾਡੇ ਜਿਹੜੇ ਫੌਜੀ ਜਵਾਨ ਉਨੀ ਘੇਰੇ ਲੈਣਾ। ਪਰ ਪਹਿਲੀ ਗੱਲ ਇਹ ਆ ਕਿ ਇਹ ਦਾਖਲ ਹੋ ਨਹੀਂ ਸਕਦੇ। ਪਰ ਸਾਨੂੰ ਅੱਖਾਂ ਨਹੀਂ ਮੀਟਣੀਆਂ ਚਾਹੀਦੀਆਂ, ਇੱਦਾਂ ਨਹੀਂ ਸੋਚਣਾ ਚਾਹੀਦਾ ਕਿ ਜੇ ਅੱਖਾਂ ਮੀਟ ਲਈਆਂ ਤਾਂ ਪੂਰੀ ਦੁਨੀਆ ਨੂੰ ਦਿਸਣਾ ਬੰਦ ਹੋ ਗਿਆ। ਜਿਹੜੀ ਮੌਕ ਡਰਿਲ ਕਰਾਈ ਜਾ ਰਹੀ ਹੈ ਉਹ ਸਾਡੇ ਫਾਇਦੇ ਲਈ ਕਰਾਈ ਜਾ ਰਹੀ ਆ, ਜੋ black out ਕੀਤਾ ਜਾ ਰਿਹਾ ਸਾਡੇ ਫਾਇਦੇ ਲਈ ਕੀਤਾ ਜਾ ਰਿਹਾ, ਤਾਂ ਜੋ ਅਸੀਂ ਇੱਕ ਜਿੰਮੇਵਾਰ ਨਾਗਰਿਕ ਬਣ ਕੇ ਆਪਣਾ ਸਹਿਯੋਗ ਪਾਈਏ। ਸੋ ਮੇਰੀ ਬੇਨਤੀ ਇੰਨੀ ਆ ਕਿ ਪੁਰਾਣੀਆਂ ਜੰਗਾਂ ਵੀ ਹੋਈਆਂ, ਉਹਨਾਂ ਜੰਗਾਂ ਵਿੱਚ ਬਹੁਤ ਨੁਕਸਾਨ ਹੋਇਆ ਔਰ ਸਰਕਾਰਾਂ ਨੂੰ ਇਹੀ ਬੇਨਤੀ ਹੈ ਕਿ ਪਾਕਿਸਤਾਨ ਨੇ ਜੋ ਘਿਨਾਉਣੀ ਹਰਕਤ ਕੀਤੀ, ਜੋ ਉਹਨਾਂ ਨੇ ਕਤਲੇਆਮ ਕੀਤਾ, ਕਤਲੋ ਕਤਲੇ ਗਾਰਤ ਕੀਤਾ, ਜੋ ਵਹਿਸ਼ੀਪੁਣਾ ਦਿਖਾਇਆ, ਉਹਦੀ ਸਾਡੇ ਦੇਸ਼ ਦੇ ਫੌਜੀ ਜਵਾਨ ਵੀਰਾਂ ਨੇ ਉਹਦਾ ਬਦਲਾ ਲਿਆ। ਅਸੀਂ ਸਲੂਟ ਕਰਦੇ ਹਾਂ ਸਾਡੇ ਫੌਜੀ ਜਵਾਨਾਂ ਨੂੰ। ਔਰ ਜੇ ਹੁਣ ਪਾਕਿਸਤਾਨ ਸ਼ਾਂਤੀ ਦਾ ਪ੍ਰਸਤਾਵ ਦੇ ਰਿਹਾ, ਰੱਖ ਰਿਹਾ, ਇੰਟਰਨੈਸ਼ਨਲ ਪ੍ਰੈਸ਼ਰ ਹੋਣ ਕਰਕੇ ਸਰਕਾਰਾਂ ਨੂੰ ਮਿਲ ਕੇ ਕੋਈ ਅਜਿਹਾ ਫੈਸਲਾ ਲੈਣਾ ਚਾਹੀਦਾ ਤਾਂ ਜੋ ਗਾਂਹ ਤੋਂ ਇਹ ਜਿਹੜੇ ਪਾਕਿਸਤਾਨ ਵਿੱਚ ਲੁਕੇ ਹੋਏ ਆਤੰਕੀ ਆ ਉਹ ਇਸ ਤਰੀਕੇ ਦਾ ਕੋਈ ਘਿਨਾਉਣਾ ਕੰਮ ਨਾ ਕਰ ਸਕਣ, ਆਮ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰ ਸਕਣ। ਕਿਉਂਕਿ ਸਾਥੀਓ, ਦੋਨੇ ਦੇਸ਼ ਜਿਹੜੇ ਨਿਊਕਲੀਅਰ ਪਾਵਰ ਨੇ, ਔਰ ਉਹਦੀ ਮਾਰ ਬਹੁਤ ਜ਼ਿਆਦਾ ਹੁੰਦੀ ਆ। ਤਾਂ ਸਾਡੀ ਤਾਂ ਰੱਬ ਅੱਗੇ ਇਹੀ ਅਰਦਾਸ ਹੈ ਕਿ ਜੰਗ ਨਾ ਹੋਵੇ, ਪਰ ਸਾਡੇ ਦੇਸ਼ ਦੇ ਸੂਰਵੀਰ ਯੋਧਿਆਂ ਨੂੰ ਸਲੂਟ ਹੈ ਕਿ ਉਹਨਾਂ ਨੇ ਬਦਲਾ ਲਿਆ ਔਰ ਜਿਹੜਾ ਆਪਰੇਸ਼ਨ ਸਿੰਦੂਰ ਹੈ ਉਸ ਦੇ ਤਹਿਤ ਜਿਹੜੇ ਆਤੰਕੀ ਟਿਕਾਣੇ ਸੀ ਉਹਨਾਂ ਨੂੰ ਨਿਸਤੋ ਨਾਬੂਦ ਕਰ ਦਿੱਤਾ, ਤਹਿਸ ਨਹਿਸ ਕਰ ਦਿੱਤਾ। ਤੇ ਨਾਲ ਦੀ ਨਾਲ ਸਾਡੇ ਜਿਹੜੇ ਸ਼ਹਿਰ ਵਾਸੀ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਕਿਉਂਕਿ ਹਮੇਸ਼ਾ ਹੀ ਸਹਿਯੋਗ ਦਿੰਦੇ ਆ, ਚਾਹੇ ਕਿਸਾਨੀ ਅੰਦੋਲਨ ਹੋਵੇ, ਚਾਹੇ ਕੋਈ ਵੀ ਅੰਦੋਲਨ ਹੋਵੇ, ਜਾਂ ਸ਼ਹਿਰ ਲਈ ਕੋਈ ਵੀ ਆਵਾਜ਼ ਚੱਕੀ ਜਾਵੇ, ਜਾਂ ਹੁਣ black out ਦੀ ਵੀ ਗੱਲ ਹੈ, ਮੌਕ ਡਰਿਲ ਦੀ, ਤਾਂ ਪੂਰਾ ਸ਼ਹਿਰ ਜਿਹੜਾ ਆ ਉਹ ਤੁਸੀਂ ਜਾ ਕੇ ਦੇਖੋ ਦੁਕਾਨਾਂ ਬੰਦ ਆ, ਟਾਈਮਲੀ ਦੁਕਾਨਾਂ ਬੰਦ ਕਰ ਦਿੱਤੀਆਂ ਔਰ ਸਾਰੇ ਇਸ ਸਮੇਂ ਆਪਣੇ ਘਰ ਵਿੱਚ ਆ। ਤਾਂ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਦਿਲੋਂ ਧੰਨਵਾਦੀ ਹਾਂ, ਦਿਲੋਂ ਰਿਣੀ ਆ ਕਿ ਹਮੇਸ਼ਾ ਕੋਈ ਵੀ ਸਰਕਾਰ ਹੋਵੇ ਉਹਦਾ ਸਾਥ ਦਿੰਦੇ ਆ, ਹਮੇਸ਼ਾ ਕਿਸਾਨਾਂ ਦਾ ਸਾਥ ਦਿੰਦੇ ਆ ਔਰ ਅੱਜ ਦੇਸ਼ ਦਾ ਵੀ ਸਾਥ ਦੇ ਰਹੇ ਆ। ਤਾਂ ਇੱਕ ਸਲੂਟ ਮੇਰਾ ਮੇਰੇ ਸ਼ਹਿਰ ਦੇ ਵਾਸੀਆਂ ਲਈ ਵੀ। ਬੇਨਤੀ ਇਹੀ ਹੈ, ਪੱਖਾ ਜ਼ਰੂਰ ਚਲਾ ਲਿਓ, ਇੱਦਾਂ ਨਾ ਹੋਵੇ ਕਿ ਪੱਖਾ ਵੀ ਨਾ ਚਲਾਓ ਕਿ ਪਤਾ ਨਹੀਂ ਸਾਡਾ ਕੋਈ ਘਰ ਆ ਕੇ ਚਲਾਣੀ ਨਾ ਕੱਟ ਦੇਵੇ। ਜਾਂ ਡੈਫੀਨੇਟਲੀ ਬੁਗਲੀ ਪੋਰੀ, we want peace, definitely ਅਸੀਂ ਵੀ ਪੀਸ ਚਾਹੁੰਦੇ ਹਾਂ ਔਰ ਖਤਰਾ ਆਉਣ ਤੋਂ ਪਹਿਲਾਂ ਦੀ ਇਹ ਰਣਨੀਤੀ ਹੈ, ਕਿਉਂਕਿ ਉਹ ਇੱਕ ਸ਼ੇਅਰ ਹੈ ਨਾ ਕਿ हाथों में खंजर आंखों में पानी चाहिए, ऐ खुदा मुझको दुश्मन भी खानदानी चाहिए। ਲੇਕਿਨ ਜਿਹੜਾ ਸਾਡਾ ਦੁਸ਼ਮਣ ਹੈ ਸੀ ਤਾਂ ਆਪਣਾ, ਪਰ ਪਤਾ ਨਹੀਂ ਕਿਉਂ ਕਿਹਦੀ ਚੱਕ ਚਾ ਕੇ ਪਿਛਲੇ ਕਈ ਸਾਲਾਂ ਤੋਂ ਟਿਕਦਾ ਨਹੀਂ ਪਿਆ ਔਰ ਪੰਜਾਬ ਦੇ ਆਮ ਸਿਵਲੀਅਨਸ ਨੂੰ, ਭਾਰਤ ਦੇ ਸਿਵਲੀਅਨਸ ਨੂੰ ਆ ਕੇ ਟਾਰਗੇਟ ਬਣਾਉਂਦਾ, ਜਿਸ ਦੇ ਕਰਕੇ ਇਹ ਜਿਹੜੇ ਫਿਰ ਬਦਲੇ ਲੈਣੇ ਪੈਂਦੇ ਆ, ਜਿਸ ਦੇ ਕਰਕੇ ਆਪਰੇਸ਼ਨ ਸੰਧੂਰ ਹੋਇਆ, ਜਿਸ ਦੇ ਕਰਕੇ ਇਹ ਜਿਹੜੇ ਆਤੰਕੀ ਟਿਕਾਣੇ ਉਹਨਾਂ ਨੂੰ ਤਹਿਸ ਨਹਿਸ ਕਰਨਾ ਪਿਆ। ਭਾਰਤ ਨੇ ਬਹੁਤ ਹੀ ਅੱਛੇ ਤਰੀਕੇ, ਦੇਖੋ ਮਿਲਟਰੀ ਦੇ ਜਿਹੜੇ ਟਿਕਾਣੇ ਆ ਉਹਨਾਂ ਨੂੰ ਨਿਸ਼ਾਨਾ ਨਹੀਂ ਬਣਾਇਆ, ਸਿਵਲੀਅਨਸ ਨੂੰ ਨਿਸ਼ਾਨਾ ਨਹੀਂ ਬਣਾਇਆ, ਪਰ ਜਿਨ੍ਹਾਂ ਨੇ ਆਤੰਕੀ ਹਮਲੇ ਕੀਤੇ ਸੀ ਉਹਨਾਂ ਨੂੰ ਜਵਾਬ ਦੇਣਾ ਬਹੁਤ ਜ਼ਰੂਰੀ ਸੀ, ਜਿਸ ਦੀ ਸ਼ਲਾਘਾ ਬਾਕੀ ਕੰਟਰੀਆਂ ਵੀ ਕਰ ਰਹੀਆਂ। ਸੋ ਤੁਹਾਨੂੰ ਇਹੀ ਬੇਨਤੀ ਹੈ, ਅੰਧੇਰਾ ਜਿਹੜਾ ਆ, ਬਿਜਲੀ ਗੁੱਲ, ਲਾਈਟ ਚਲੇ ਗਈ ਹੈ ਜੀ, ਤਾਂ ਠੀਕ ਹੈ ਜੀ, ਆਪਾਂ ਜਲਦੀ ਮਿਲਦੇ ਹਾਂ। ਆਪਾਂ ਸਹਿਯੋਗ ਕਰਨਾ, ਇੱਕ ਜ਼ਿੰਮੇਵਾਰ ਨਾਗਰਿਕ ਬਣਨਾ। ਬਹੁਤ ਸ਼ੁਕਰੀਆ। ਮੈਂ ਲਾਈਟ ਕਲੋਜ਼ ਕਰਨ ਲੱਗਾ ਜੀ।